ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸੁਬਾਹ ਹੋ ਗਈ ਸੀ ਇੱਥੇ ਤੇ ਅਸੀਂ ਉੱਠ ਚੁੱਕੇ ਸੀ। ਤੇ ਤੁਸੀਂ ਵੀ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਰਾਜੀ ਖੁਸ਼ੀ ਰੱਖੇ। ਤੇ ਬਸ ਇੱਥੇ ਸਵੇਰ ਦੀ ਹੋ ਗਈ ਸੀ ਸ਼ੁਰੂਆਤ ਤੇ ਬਸ ਅਸੀਂ ਹੁਣ ਚਾਹ ਪਾਣੀ ਪੀ ਲਿਆ ਸੀ ਤੇ ਬਸ ਫਿਰ ਆਪਦੇ ਆਪਦੇ ਕੰਮ ਧੰਦਿਆਂ 'ਤੇ ਲੱਗਾਂਗੇ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਆ ਕੇ ਫਿਰ ਮੈਂ ਲੱਗ ਗਈ ਸੀ ਇੱਥੇ ਭਾਂਡੇ ਕੱਢਣ ਸਿੰਕ ਦੇ ਵਿੱਚੋਂ, ਕਿਉਂਕਿ ਰਾਤ ਨੂੰ ਆਪਾਂ ਭਾਂਡੇ ਇਹਦੇ 'ਚ ਸਿੰਕ 'ਚ ਮੁੱਧੇ ਮਾਰਦੇ ਸੀ, ਕਿਉਂਕਿ ਟੋਕਰੇ ਦੇ ਵਿੱਚ ਗਿੱਲੇ ਸੀ ਭਾਂਡੇ। ਤੁਹਾਨੂੰ ਪਤਾ ਹੀ ਹੈ ਮੀਂਹ ਪਈ ਜਾਂਦਾ, ਮੀਂਹ ਨਾਲ ਫਿਰ ਸੁੱਕਦੇ ਨਹੀਂ ਹੈ ਨਾ, ਪਾਣੀ ਜਾਂ ਸਿੰਮੀ ਜਾਂਦਾ, ਤਾਂ ਕਰਕੇ ਇੱਕ ਤਾਂ ਅਤੇ ਇੱਕ ਬਾਕੀ ਹੈ ਨਾ ਵੀ ਸਲਾਬ ਜਿਹੀ ਕਰਕੇ, ਮੀਂਹ ਦੇ ਮੌਸਮ ਕਰਕੇ ਭਾਂਡੇ ਗਿੱਲੇ ਹੀ ਰਹਿੰਦੇ। ਇਸ ਕਰਕੇ ਫਿਰ ਮੈਂ ਨਾ ਸਿੰਕ ਦੇ ਵਿੱਚ ਹੀ ਮੁੱਧੇ ਮਾਰਤੇ ਸੀ। ਮੈਂ ਕਿਹਾ ਚੱਲ ਸੁੱਕ ਜਾਣਗੇ ਸੁਬਾਹ ਤੱਕ। ਫਿਰ ਮੈਂ ਜਿਹੜੇ ਟੋਕਰੇ ਵਾਲੇ ਭਾਂਡੇ ਸੀ ਉਹ ਪਹਿਲਾਂ ਕੱਢਤੇ ਸੀ ਅਤੇ ਫਿਰ ਮੈਂ ਸਿੰਕ ਵਾਲੇ ਰੱਖਤੇ ਸੀ ਇਹਦੇ ਵਿੱਚ ਟੋਕਰੇ 'ਚ ਸਾਰੇ। ਅਤੇ ਬਸ ਸਾਰੇ ਮੈਂ ਭਾਂਡੇ ਚੱਕ ਦੂੰਗੀ ਇੱਥੋਂ।
ਅਤੇ ਟੋਕਰੇ ਦੇ ਵਿੱਚ ਆਪਾਂ ਰੱਖ ਦਾਂਗੇ ਅਤੇ ਚਮਚੇ ਵਗੈਰਾ ਟੰਗ ਦਾਂਗੇ ਆਪਾਂ ਜਿੱਥੇ ਜਿੱਥੇ ਟੰਗਣ ਵਾਲੇ ਸੀ ਸਾਰਾ ਕੁਛ ਚੱਕ ਕੇ ਭਾਂਡੇ। ਅਤੇ ਫਿਰ ਬਸ ਮੈਂ ਟੋਕਰਾ ਇੱਕ ਸਾਈਡ ਕਰ ਦੂੰਗੀ। ਅਤੇ ਫਿਰ ਇੱਥੇ ਮੈਂ ਲੱਗ ਗਈ ਸੀ ਭਾਂਡੇ ਧੋਣ, ਜਿਹੜੇ ਸਵੇਰ ਦੇ ਹੈਗੇ ਸੀ ਚਾਹ ਵਾਲੇ। ਮੈਂ ਕਿਹਾ ਚੱਲ ਇਹਨਾਂ ਨੂੰ ਸਾਫ਼ ਕਰਦਾਂ, ਕਿਉਂਕਿ ਫਿਰ ਦੁੱਧ ਲਿਆਉਣਾ ਹੁੰਦਾ, ਫਿਰ ਹੈ ਨਾ ਦੁੱਧ ਨੂੰ ਉਬਾਲਾ ਦੇਣਾ ਹੁੰਦਾ ਟੋਪੀ ਦੇ ਵਿੱਚ, ਇਸ ਕਰਕੇ ਫਿਰ ਮੈਂ ਪਹਿਲਾਂ ਹੀ ਮੈਂ ਕਿਹਾ ਚੱਲ ਵੀ ਧੋ ਦਾਂ ਪਹਿਲਾਂ। ਅਤੇ ਬਸ ਫਿਰ ਮੈਂ ਥੋੜ੍ਹੇ ਜਿਹੇ ਸੀ, ਬਸ ਦੋ ਗਲਾਸ ਸੀ, ਇੱਕ ਬਾਟੀ, ਜੱਗ ਅਤੇ ਟੋਪੀ ਆ, ਬਸ ਚਾਹ ਪੁੰਨੀ ਸੀ ਅਤੇ ਬਾਕੀ ਰਾਤ ਦਾ ਸੀ ਰਿਸ਼ੂ ਦਾ ਦੁੱਧ ਵਾਲਾ ਗਲਾਸ। ਅਤੇ ਮੈਂ ਤਾਂ ਪੀਂਦੀ ਨਹੀਂ ਦੁੱਧ, ਤੁਹਾਨੂੰ ਪਤਾ ਹੀ ਹੈ, ਦਵਾਈ ਕਰਕੇ ਫਿਰ ਬੰਦ ਕੀਤਾ ਹੋਇਆ ਵਾ। ਰਿਸ਼ੂ ਨੂੰ ਕਰ ਦਿੰਦੀ ਹੁੰਦੀ ਥੋੜ੍ਹਾ ਜਿਹਾ ਗਰਮ ਦੁੱਧ ਪੀਣ ਨੂੰ, ਅਤੇ ਕਿਉਂਕਿ ਠੰਡ ਦਾ ਮੌਸਮ ਜਾਂ ਮੀਂਹ ਦਾ, ਤਾਂ ਕਰਕੇ ਅਸੀਂ ਦਹੀਂ ਜਮਾਇਆ ਨਹੀਂ। ਹੁਣ ਦਹੀਂ ਫਿਰ ਇਹ ਅਸੀਂ ਚਾਹ ਨਾਲ ਹੀ ਸੁਬਾਹ ਖਾ ਲੈਂਦੇ, ਤਾਂ ਦਹੀਂ ਜਮਾਉਂਦੇ ਨਹੀਂ, ਬਸ ਥੋੜ੍ਹਾ ਜਿਹਾ ਪੀ ਲੈਂਦਾ ਅਤੇ ਕੁਛ ਸਵੇਰੇ ਚਾਹ ਪਾਣੀ ਬਣਾ ਕੇ ਆਪਦਾ ਰੋਟੀ ਪਾਣੀ ਖਾ ਲੈਂਦੇ ਉਹਦੇ ਨਾਲ ਹੀ। ਅਤੇ ਬਸ ਫਿਰ ਮੈਂ ਇੱਥੇ ਸਾਰੇ ਭਾਂਡੇ ਸਾਫ਼ ਕਰਕੇ ਅਤੇ ਇਹਨੂੰ ਸਿੰਕ ਨੂੰ ਮਾਂਜ ਲੂੰਗੀ ਚੰਗੀ ਤਰ੍ਹਾਂ ਸਾਬਣ ਦੇ ਨਾਲ, ਸਕਰੱਬਰ ਨਾਲ ਸਾਫ਼ ਕਰਕੇ। ਬਸ ਫਿਰ ਮੈਂ ਇੱਥੇ ਭਾਂਡੇ ਧੋ ਕੇ ਅਤੇ ਫਿਰ ਇੱਧਰ ਸਿੰਕ ਵੀ ਧੋਊਂਗੀ ਚੰਗੀ ਤਰ੍ਹਾਂ ਅਤੇ ਧੋ ਕੇ ਫਿਰ, ਕਿਉਂਕਿ ਹੈ ਨਾ ਰਾਤ ਨੂੰ ਪਤਾ ਨਹੀਂ ਹੁੰਦਾ ਕੋਈ ਚੀਜ਼ ਵਿੱਚ ਵੜੀ ਵੁੜੀ ਹੁੰਦੀ ਹੈ, ਮੂੰਹ ਮਾ ਲੱਗਿਆ ਹੁੰਦਾ, ਇਸ ਕਰਕੇ। ਅਤੇ ਬਾਕੀ ਫਿਰ ਆਪਾਂ ਇੱਧਰਲੀ ਸਾਈਡ ਭਾਂਡੇ ਵੀ ਰੱਖੇ ਸੀ ਧੋਣ ਨੂੰ, ਤਾਂ ਕਰਕੇ ਫਿਰ ਆਪਾਂ ਧੋ ਦਿੰਦੇ ਹੁੰਦੇ ਹਾਂ। ਬਸ ਫਿਰ ਮੈਂ ਧੋ ਕੇ ਭਾਂਡੇ ਸਾਰੇ ਮੂਧੇ ਮਾਰ ਦੂੰਗੀ ਸਿੰਕ ਦੇ ਵਿੱਚ ਅਤੇ ਬਸ ਆਪਣੇ ਭਾਂਡੇ ਹੋ ਜਾਣਗੇ ਕਲੀਨ। ਫਿਰ ਇੱਥੇ ਮੈਂ ਲੱਗ ਗਈ ਸੀ ਰੂਮ ਦੇ ਵਿੱਚ। ਰਸੋਈ ਦਾ ਕੰਮ ਮੈਂ ਕਰਿਆ ਹੀ ਸੀ ਸਾਰਾ, ਭਾਂਡੇ ਭੁੰਡੇ ਸਲਫ ਸਾਫ ਸਾਰਾ ਨਿਬੇੜਿਆ ਹੀ ਸੀ। ਫਿਰ ਮੈਂ ਇੱਧਰ ਆ ਗਈ ਸੀ ਰੂਮ ਦੇ ਵਿੱਚ। ਰੂਮ ਦੇ ਵਿੱਚ ਮੈਂ ਨਾ ਸੋਫਿਆਂ 'ਤੇ ਜਾਲੇ ਜਿਹੇ ਲਾ ਰਹੀ ਸੀ, ਕਿਉਂਕਿ ਜਾਲੇ ਜਿਹੇ ਕਾਫੀ ਲੱਗੇ ਪਏ ਸੀ ਅਤੇ ਫਿਰ ਮੈਂ ਕਿਹਾ ਚੱਲ ਮੈਂ ਸਾਫ਼ ਕਰਦਾਂ। ਫਿਰ ਮੈਂ ਇਹਨਾਂ ਦੇ ਕਵਰ ਵੀ ਉਤਾਰਤੇ ਸੀ ਸਾਰੇ ਅਤੇ ਬਸ ਫਿਰ ਮੈਂ ਝਾੜੂ ਨਾਲ ਚੰਗੀ ਤਰ੍ਹਾਂ ਜਾਲੇ ਜੂਲੇ ਲਾਹ ਕੇ ਹੈ ਨਾ, ਗੱਦੀਆਂ ਚੱਕਤੀਆਂ ਸੀ ਸਾਰੀਆਂ, ਚੱਕ ਕੇ ਫਿਰ ਮੈਂ ਜਾਲੇ ਲਾਹਤੇ ਸੀ ਚੰਗੀ ਤਰ੍ਹਾਂ ਪਿੱਛੋਂ ਅਤੇ ਮੂਹਰੋਂ ਹੈ ਨਾ ਸਾਰੇ ਮੈਂ ਲਾਹ ਕੇ ਜਾਲੇ ਅਤੇ ਫਿਰ ਮੈਂ ਇਹਦੇ 'ਤੇ ਕੱਪੜਾ ਫੇਰ ਦੂੰਗੀ ਹੁਣ। ਅਤੇ ਕਿਉਂਕਿ ਹੈ ਨਾ ਜਾਲੇ ਹੋਰ ਹੀ ਲੱਗਦੇ ਆ, ਕਿਉਂਕਿ ਉਹ ਜਦੋਂ ਆਪਾਂ ਬਹਿੰਦੇ ਹਾਂ ਫਿਰ ਭੈੜਾ ਲੱਗਦਾ, ਕੋਈ ਆਇਆ ਗਿਆ ਹੁੰਦਾ ਤਾਂ। ਅਤੇ ਫਿਰ ਇਸ ਕਰਕੇ ਮੈਂ ਚੰਗੀ ਤਰ੍ਹਾਂ ਮੈਂ ਕਿਹਾ ਚੱਲ ਮੈਂ ਸਾਫ਼ ਕਰ ਦਿੰਦੀ ਹਾਂ, ਫਿਰ ਹੋਰ ਤਾਂ ਆਪਾਂ ਕੰਮ ਕੋਈ ਕਰ ਨਹੀਂ ਸਕਦੇ। ਬਾਕੀ ਅੱਜ ਵੀਰਵਾਰ ਸੀ, ਕੱਪੜੇ ਤਾਂ ਧੋਣੇ ਨਹੀਂ ਸੀ ਅਤੇ ਮੈਂ ਕਿਹਾ ਚੱਲ ਵੀ ਆਹੀ ਕਰ ਲੈਂਦੇ ਹਾਂ ਆਪਾਂ, ਨਾਲ ਤਾਂ ਸਾਫ਼ ਹੋ ਜਾਊਗਾ, ਨਾਲੇ ਚੱਲ ਕੰਮ ਹੋ ਜਾਊਗਾ ਆਪਣਾ। ਅਤੇ ਕਿਉਂਕਿ ਮੀਂਹ ਹੈ ਨਾ ਸ਼ੁਰੂ ਹੋ ਗਿਆ ਸੀ ਦੁਬਾਰੇ ਅਤੇ ਆਹ ਦੇਖੋ ਕਿਣ ਮਿਣ ਹੋਈ ਜਾਂਦੀ ਆ। ਅਤੇ ਪਹਿਲਾਂ ਤਾਂ ਧੁੱਪ ਕੱਢਤੀ ਸੀ, ਮੈਂ ਕਿਹਾ ਚੱਲ ਸ਼ੁਕਰ ਆ ਰੱਬ ਨੇ ਧੁੱਪ ਕੱਢਤੀ ਅਤੇ 8 ਕੁ ਵਜੇ ਵਧੀਆ ਧੁੱਪ ਲਾਤੀ ਸੀ। ਫਿਰ ਬਾਅਦ 'ਚ ਬਸ 10 ਕੁ ਵਜੇ ਮੀਂਹ ਪਾਉਣ ਲੱਗ ਗਿਆ ਸੀ। ਪਹਿਲਾਂ ਬੱਦਲ ਜਿਹੇ ਕਰ ਲਏ, ਫਿਰ ਮੀਂਹ ਸ਼ੁਰੂ ਹੋ ਗਿਆ, ਯਾਨੀ ਕਿ ਇੰਨਾ ਵੀ ਜ਼ੋਰ ਦੀ ਹੈ ਨਹੀਂ ਸੀ ਮੀਂਹ, ਕਿਣ ਮਿਣ ਜਿਹੀ ਸੀ, ਕਿਤੇ ਹਟ ਜਾਂਦਾ ਸੀ, ਕਿਤੇ ਆ ਜਾਂਦਾ ਸੀ, ਐਂ ਸੀ। ਅਤੇ ਬਸ ਫਿਰ ਮੈਂ ਇੱਥੇ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ ਸੋਫੇ। ਅਤੇ ਬਸ ਫਿਰ ਮੈਂ ਇੱਥੇ ਸਾਰੇ ਸਾਫ਼ ਕਰ ਦੂੰਗੀ ਸੋਫੇ। ਹੁਣ ਸਾਫ਼ ਕਰਕੇ ਝਾੜ ਝੂੜ ਲਏ ਸੀ ਅਤੇ ਬਸ ਹੁਣ ਮੈਂ ਇਹਨਾਂ ਨੂੰ ਇੱਕ ਸਾਈਡ ਕਰੀ ਜਾਂਦੀ ਹਾਂ ਅਤੇ ਇੱਕ ਸਾਈਡ ਕਰਕੇ ਇਹਨਾਂ ਨੂੰ ਸਾਈਡ 'ਤੇ ਲਾ ਦੂੰਗੀ ਜਿਵੇਂ ਜਿਵੇਂ ਪਏ ਸੀ। ਅਤੇ ਪਹਿਲਾਂ ਮੈਂ ਰਿਸ਼ੂ ਨੂੰ ਕਿਹਾ ਸੀ ਵੀ ਆਪਾਂ ਬੈੱਡ ਚੇਂਜ ਕਰ ਦਿੰਦੇ ਹਾਂ, ਵਿਚਾਲੇ ਲਾ ਦਿੰਦੇ ਸੈਂਟਰ 'ਚ। ਅਤੇ ਮੈਂ ਕਿਹਾ ਇੱਕ ਤਾਂ ਹੈ ਨਾ ਵੀ ਮੀਂਹ ਕਣੀ ਦੇ ਰੁੱਤ ਹੈ, ਵਿਚਾਲੇ ਠੀਕ ਰਹਿੰਦਾ। ਅਤੇ ਕਹਿੰਦਾ ਨਹੀਂ ਵੀ ਠੀਕ ਆ ਐਂ। ਮੈਂ ਕਿਹਾ ਚੱਲ ਠੀਕ ਹੈ। ਫਿਰ ਬਸ ਇੱਥੇ ਸਾਫ਼ ਕਰਕੇ ਚੰਗੀ ਤਰ੍ਹਾਂ ਫਿਰ ਮੈਂ ਨਾ ਸੋਫਿਆਂ 'ਤੇ ਕਵਰ ਦੇਣ ਲੱਗ ਗਈ ਸੀ ਅਤੇ ਦੂਜੇ ਮੈਂ ਲਾਤੇ ਸੀ, ਧੋਣ ਵਾਲੇ ਸੀ। ਮੈਂ ਕਿਹਾ ਚੱਲ ਕੱਲ੍ਹ ਨੂੰ ਸ਼ੁੱਕਰਵਾਰ ਆ ਵੀ ਆਪਾਂ ਕੱਪੜੇ ਧੋਣੇ ਹੀ ਆ ਅਤੇ ਧੋ ਲਾਂਗੇ। ਇੱਕ ਤਾਂ ਵਾਸ਼ਿੰਗ ਮਸ਼ੀਨ ਖਰਾਬ ਹੋਈ ਪਈ ਆ ਹੈ ਨਾ, ਨਾ ਤਾਂ ਉਹਦਾ ਡਰੈਰ ਚੱਲਦਾ, ਨਾ ਉਹਦਾ ਕੱਪੜੇ ਵਾਸ਼ ਹੁੰਦੇ ਆ, ਪਤਾ ਨਹੀਂ ਕੀ ਹੋ ਗਿਆ। ਅਤੇ ਫਿਰ ਇਹਦੇ ਡੈਡੀ ਨੂੰ ਫੋਨ ਲਾਇਆ ਸੀ, ਉਹ ਕਹਿੰਦੇ ਵੀ ਹੈ ਨਾ ਵੀ ਧੁੱਪ ਨਿਕਲੂਗੀ ਜਦੋਂ ਧੁੱਪੇ ਫਿਰ ਰੱਖ ਦਿਓ ਮਸ਼ੀਨ ਬਾਹਰ ਕੱਢ ਕੇ, ਵੀ ਜੇ ਤਾਂ ਹੈ ਨਾ ਸਲਾਬ ਸਲੂਬ ਆ ਜਾਂਦੀ ਕਈ ਵਾਰ, ਅਤੇ ਵੀ ਜੇ ਤਾਂ ਚੱਲ ਪਈ ਠੀਕ ਆ, ਨਹੀਂ ਤਾਂ ਫਿਰ ਚੈੱਕ ਕਰਾ ਲਿਓ ਵੀ ਦਿਖਾ ਲਿਓ ਅਤੇ ਵੀ ਬੁਲਾ ਕੇ ਹੈ ਨਾ ਮਸ਼ੀਨ ਵਾਲੇ ਨੂੰ। ਅਤੇ ਫਿਰ ਵੀ ਜੇ ਤਾਂ ਜ਼ਿਆਦਾ ਖਰਾਬੀ ਹੋਈ, ਮੋਟਰ ਮਾਟਰ ਪੈਂਦੀ ਹੋਈ, ਫਿਰ ਤਾਂ ਰਹਿਣ ਦਿਓ। ਜੇ ਕੋਈ ਹੈ ਨਾ ਵੀ ਬਟਨ ਬੁਟਨ ਸੁੱਚ ਦੀ ਹੋਈ ਕੋਈ ਪ੍ਰੋਬਲਮ ਜਾਂ ਕੋਈ ਹੋਰ, ਤਾਂ ਉਹ ਕਰਾ ਲਿਓ। ਮੈਂ ਕਿਹਾ ਚੱਲ ਠੀਕ ਆ। ਅਤੇ ਕਾਫੀ ਸਾਲ ਹੋ ਗਏ ਮਸ਼ੀਨ ਲਈ ਨੂੰ ਵੀ, ਜਦੋਂ ਰਿਸ਼ੂ ਹੋਇਆ ਸੀ 2010 'ਚ ਉਦੋਂ ਦੀ ਲਈ ਹੋਈ ਹੈ ਅਤੇ 15 ਕਿੰਨੇ ਸਾਲ ਹੋ ਗਏ ਦੇਖ ਲਓ ਜੀ ਤੁਸੀਂ ਹੈ ਨਾ। ਅਤੇ ਫਿਰ ਮਸ਼ੀਨ ਹੈ ਨਾ, ਫਿਰ ਮੈਂ ਕਿਹਾ ਚੱਲ ਵੀ ਦੇਖ ਲਾਂਗੇ, ਹਜੇ ਆਪਾਂ ਦੇਖਦੇ ਹਾਂ ਵੀ ਧੁੱਪਾਂ ਧਾਪਾਂ ਲੱਗਣਗੀਆਂ ਕਿਵੇਂ। ਫਿਰ ਮੈਂ ਇੱਧਰ ਆ ਗਈ ਸੀ ਕਿਚਨ ਦੇ ਵਿੱਚ, ਸੋਫੇ ਦੇ ਕਵਰ ਦੇ ਕੇ ਉਹਨਾਂ ਨੂੰ ਸੈੱਟ ਕਰਕੇ। ਇੱਥੇ ਵੀ ਫਰਿੱਜ 'ਤੇ ਨਾ ਕਾਲਾ ਕਾਲਾ ਜਿਹਾ ਲੱਗ ਜਾਂਦਾ, ਤੁਹਾਨੂੰ ਪਤਾ ਹੀ ਹੋਊਗਾ, ਕਾਲੇ ਜਿਹੇ ਪਤਾ ਨਹੀਂ ਕੀ ਜੰਮ ਜਾਂਦੀ ਮੈਲ ਜਿਹੀ, ਅਤੇ ਉਹ ਹੈ ਨਾ ਵਾਹਵਾ ਲੱਗੀ ਪਈ ਸੀ। ਫਿਰ ਮੈਂ ਇੱਥੇ ਸਾਫ਼ ਕਰਨ ਲੱਗ ਗਈ ਸੀ, ਮੈਂ ਕਿਹਾ ਚੱਲ ਮੈਂ ਸਾਫ਼ ਕਰਦਾ ਚੰਗੀ ਤਰ੍ਹਾਂ। ਅਤੇ ਬਸ ਇੱਥੇ ਮੈਂ ਉਹੀ ਸਾਫ਼ ਕਰੀ ਜਾਂਦੀ ਸੀ। ਮੈਂ ਕੱਪੜੇ ਨੂੰ ਪਹਿਲਾਂ ਚੰਗੀ ਤਰ੍ਹਾਂ ਫੇਰਤਾ ਸੀ ਕੱਪੜਾ, ਫਿਰ ਮੈਂ ਨਿਚੋੜ ਕੇ ਦੋ ਤਿੰਨ ਵਾਰ ਸਾਫ਼ ਕੀਤੀ ਫਰਿੱਜ। ਅਤੇ ਮੈਂ ਕਿਹਾ ਵੀ ਉਹਦੇ ਨਾਲ ਫਿਰ ਨਾ ਬਿਮਾਰੀ ਜਿਹੀ ਲੱਗ ਜਾਂਦੀ ਹੈ, ਕੋਈ ਨਾ ਕੋਈ ਬਿਮਾਰੀ ਫਿਰ ਉਵੇਂ ਸਬਜ਼ੀ ਦੇ ਵਿੱਚ ਪੈਂਦਾ ਉੱਡ ਕੇ ਹੈ ਨਾ, ਉਹ ਪਤਾ ਨਹੀਂ ਕੀ ਉਹ ਬਣਿਆ ਪਿਆ ਸੀ ਹੋਰ ਹੀ। ਅਤੇ ਫਿਰ ਮੈਂ ਕਿਹਾ ਚੱਲ ਮੈਂ ਸਾਫ਼ ਕਰਦਾ, ਮੈਨੂੰ ਅਲਕਤ ਜਿਹੀ ਆਉਣ ਲੱਗ ਗਈ ਸੀ, ਮੈਂ ਕਿਹਾ ਚੱਲ ਮੈਂ ਸਾਫ਼ ਕਰਾਂ। ਅਤੇ ਵਿੱਚੋਂ ਜਾਲੀਆਂ ਜੂਲੀਆਂ ਤਾਂ ਸਾਫ਼ ਹੀ ਸੀ ਬਾਕੀ ਸਾਰਾ, ਅਤੇ ਬਸ ਇਹੀ ਸੀ ਬਾਰੀ ਵਗੈਰਾ ਸਾਫ਼ ਕਰਨ ਵਾਲੀ, ਫਿਰ ਮੈਂ ਚੰਗੀ ਤਰ੍ਹਾਂ ਸਾਫ਼ ਕਰਤਾ ਸੀ। ਅਤੇ ਇੱਥੇ ਫਿਰ ਮੈਂ ਦਾਲ ਹੈ ਨਾ, ਦਾਲ ਵਾਲਾ ਡੱਬਾ ਦੇਖਿਆ ਅਤੇ
ਫਿਰ ਜੀ ਆਪਾਂ ਨਹਾ ਧੋ ਲਏ, ਨਹਾ ਕੇ ਆਈ ਹਾਂ ਅਤੇ ਬੱਦਲਵਾਈ ਹੈ ਨਾ, ਉੱਤੇ ਫਿਰਦਾ ਬੱਦਲ, ਕਿਤੇ ਕਿਣ ਮਿਣ ਜਿਹੇ ਲੱਗ ਜਾਂਦੇ ਆ ਪਾਉਣ, ਕਦੇ ਹਟ ਜਾਂਦਾ। ਦਿਖਾਉਂਦੀ। ਬਸ ਆਈਂ ਆ ਸੁੱਕ ਪੱਕਾ ਜਿਹਾ ਕਿਤੇ ਮਾੜਾ ਚੱਲ ਆਏਂ ਆ ਹਨਾ, ਜਿਹੜਾ ਇੰਨਾ ਮੀਂਹ ਸੀ ਜ਼ੋਰ ਦੀ ਉਹਦੇ ਨਾਲ ਤਾਂ ਘੱਟ ਆ, ਮਾੜਾ ਮੋਟਾ ਜਿਹਾ ਹਨਾ ਪੈ ਜਾਂਦਾ, ਹਟ ਜਾਂਦਾ। ਅਤੇ ਕੰਮ ਆਪਣੇ ਸਾਰੇ ਹੋ ਗਏ, ਦਿਖਾਉਂਦੀ ਆ ਮੈਂ। ਇੱਧਰ ਮੈਂ ਰਸੋਈ ਵੀ ਸਾਫ਼ ਕਰਤੀ, ਰਸੋਈ ਆਪਣੀ ਕਲੀਅਰ ਹੋ ਗਈ ਸਾਰੀ ਕਲੀਨ। ਭਾਂਡੇ ਭੁੰਡੇ ਮੈਂ ਸਾਫ਼ ਕਰਤੇ, ਇੱਧਰੋਂ ਸਰਫ ਵਗੈਰਾ ਸਾਫ਼ ਕਰਤੇ, ਦੁੱਧ ਨੂੰ ਉਬਾਲਾ ਦਿੱਤਾ ਅਤੇ ਉਹ ਠੰਡਾ ਹੋ ਗਿਆ ਸੀ, ਫਰਿੱਜ 'ਚ ਰੱਖਤਾ। ਅਤੇ ਇੱਧਰ ਆਪਣੇ ਭਿਉਂਤੇ ਕਾਲੇ ਛੋਲੇ ਅਤੇ ਮਿਕਸ ਰਾਜਮਾਂਹ।
ਇਹ ਆਪਾਂ ਦੋਨੇ ਭਿਉਂਤੇ ਸੀ ਪਾਣੀ ਦੇ ਵਿੱਚ। ਮੈਂ ਕਿਹਾ ਚੱਲ ਇਹ ਧਰ ਲਾਂਗੇ ਮਿਕਸ ਜਿਹਾ ਕਰਕੇ। ਤੇ ਇੱਧਰ ਫਰਿੱਜ ਫਰੁੱਜ ਵੀ ਸਾਫ਼ ਕਰਤੀ ਮੈਨੇ। ਤੇ ਇੱਧਰ ਵੀ ਕਲੀਨ ਹੋ ਗਿਆ ਰੂਮ ਸਾਰਾ, ਰੂਮ ਕਲੀਨ ਹੋ ਗਿਆ। ਬਸ ਕਲੀਨ ਜੀ, ਬਸ ਹਨਾ ਵੀ ਝਾੜੂ ਝੂੜੂ ਲੱਗਿਆ ਤੇ ਇਹ ਸਿਮੀ ਜਾਂਦਾ ਪਾਣੀ ਜਿਹਾ ਇੱਧਰੋਂ, ਸਾਰੇ ਚਿੱਕੜ ਹੀ ਚਿੱਕੜ ਹੋ ਜਾਂਦਾ ਇੱਥੇ ਥੱਲੇ, ਤੁਸੀਂ ਦੇਖ ਹੀ ਰਹੇ ਹੋ, ਦੇਖੋ ਚਿੱਕੜ ਹੀ ਚਿੱਕੜ ਹੋ ਜਾਂਦਾ ਇੱਥੇ। ਪਾਣੀ ਉੱਪਰੋਂ ਨਾ ਹਜੇ ਸਿਮੀ ਜਾਂਦਾ। ਆਹ ਦੇ ਇੱਥੇ ਵੀ ਸਿਮਦਾ, ਇੱਥੇ ਵੀ ਤਾਂ ਤੋਂ ਸਿਮੀ ਜਾਂਦਾ। ਤੇ ਝਾੜੂ ਮੈਂ ਲਾਤਾ, ਇੱਧਰ ਵੀ ਰੂਮ 'ਚ ਸੈੱਟ ਕਰਤਾ, ਬੈੱਡ ਦੇ ਚਾਦਰ ਚੁੱਦਰ ਸੈੱਟ ਕਰਤੀ। ਇੱਧਰ ਸੋਫਿਆਂ ਦੇ ਕਵਰ ਬਦਲਤੇ ਅੱਜ। ਤੇ ਇੱਧਰ ਮੈਂ ਸੋਫਿਆਂ ਦੇ ਕਵਰ ਬਦਲਤੇ ਅੱਜ ਸਾਰੇ, ਤੇ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕੀਤਾ। ਇੱਧਰ ਹਨਾ ਇੱਥੇ ਕੈਬਨ ਦੇ ਉੱਪਰ ਵੀ ਕੱਪੜਾ ਕੁੱਪੜਾ ਫੇਰਤਾ, ਤੇ ਇੱਧਰ ਹਨਾ ਸ਼ੀਸ਼ੇ ਤੇ ਸਾਰੇ ਟੇਬਲ ਤੇ ਚੰਗੀ ਤਰ੍ਹਾਂ ਮੈਂ ਸਾਫ਼ ਕੀਤਾ। ਤੇ ਬਸ ਜਦ ਆਪਾਂ ਹਨਾ ਕੁਛ ਵੀ ਚੇਂਜ ਕਰਦੇ ਹਾਂ, ਥੋੜ੍ਹਾ ਜਿਹਾ ਲੁੱਕ ਚੇਂਜ ਹੋ ਜਾਂਦੀ ਹੈ। ਤੇ ਆ ਮੈਂ ਬਸ ਸੋਫੇ ਦੇ ਕਵਰ ਬਦਲ ਤੇ ਮੈਂ ਕਿਹਾ ਧੋ ਦਾਂਗੇ ਚੱਲ। ਤੇ ਟਾਈਮ ਹੋ ਗਿਆ ਜੀ 10:45 ਦਾ। ਇਹ ਥੋੜ੍ਹਾ ਜਿਹਾ 5-7 ਮਿੰਟ ਅੱਗੇ ਆ ਟਾਈਮ ਪੀਸ, 10:45 ਹੋ ਗਏ। ਹੁਣ ਮੈਂ ਹਨਾ ਬਣਾਉਂਗੀ ਚਾਹ 10 ਵਾਲੀ। ਮੈਂ ਕਿਹਾ ਨਹਾ ਕੇ ਬਣਾਉਣੀ ਆ, ਵੀ ਨਹਾ ਲਾਂ ਪਹਿਲਾਂ ਹਨਾ, ਫਿਰ ਹੋਰ ਹੀ ਹੋਇਆ ਪਿਆ ਸੀ। ਆਪਦੇ ਆਪ ਨੂੰ ਅਜੀਬ ਜਿਹਾ ਹੀ ਲੱਗਦਾ ਹੁੰਦਾ ਜਦੋਂ ਨਾ ਨਹਾਈਏ। ਤੇ ਬਸ ਫਿਰ ਉਹ ਹਨਾ ਨਹਾ ਧੋ ਲਿਆ, ਪਾਣੀ ਪੂਣੀ ਭਰ ਲਿਆ ਮੈਂ, ਪੀਣ ਵਾਲਾ ਵੀ ਭਰਤਾ ਸਾਰਾ, ਤੇ ਟੈਂਕੀ ਟੂੰਕੀ ਭਰ ਲਈ। ਮੈਂ ਕਿਹਾ ਪਤਾ ਨਹੀਂ ਹੁੰਦਾ ਲਾਈਟ ਵਗੈਰਾ ਦਾ, ਟੈਂਕੀ ਟੂੰਕੀ ਆਪਾਂ ਭਰ ਲੈਂਦੇ ਹਾਂ। ਥੋੜ੍ਹੀ ਹੁੰਦੀ ਟੈਂਕੀ, ਸੁਬਾਹ ਸ਼ਾਮ ਆਪਾਂ ਭਰ ਲੈਂਦੇ ਹੁੰਦੇ ਹਾਂ। ਤੇ ਸੁਬਾਹ ਸ਼ਾਮ ਆਪਾਂ ਭਰ ਕੇ ਪਾਣੀ ਹਨਾ ਰੱਖਦੇ ਹਾਂ, ਕਿਉਂਕਿ ਪਤਾ ਨਹੀਂ ਹੁੰਦਾ ਪਾਣੀ ਦਾ ਕਦੋਂ ਹਨਾ ਵੀ ਥੋੜ੍ਹ ਆ ਜੇ, ਕਿਉਂਕਿ ਲਾਈਟ ਦਾ ਕੋਈ ਭਰੋਸਾ ਨਹੀਂ ਹੈਗਾ। ਤੇ ਇੱਕ ਮੈਂ ਤੁਹਾਨੂੰ ਦਿਖਾਉਂਦੀ ਆ ਨਾ, ਮੈਂ ਨਾ ਛਾਈਆਂ ਵਾਸਤੇ ਟੂਬ ਲੈ ਕੇ ਆਈ ਹਾਂ ਇੱਕ ਕਰੀਮ, ਤੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਮੈਂ। ਇੱਕ ਮਿੰਟ, ਆਹ ਵਾਲੀ ਟੂਬ ਹੈ ਇਹ, ਓਸ਼ੀਆ herbal papaya clean gel cream ਹੈ ਵਿਦ SPF -25 PA++ ਤੇ ਐਂਟੀ ਬਲੀਚਮਿਸ ਐਂਡ ਪਿਗਮੈਂਟੇਸ਼ਨ। ਤੇ ਇਹ ਹਨਾ ਉਹ ਕਹਿੰਦੇ ਵੀ ਜੇ ਛਾਈਆਂ ਹੋਣ ਹਨਾ ਤੇ ਐਂਟੀ ਬਲੀਚਮਿਸ ਹੋਵੇ ਤੇ ਪਿਗਮੈਂਟੇਸ਼ਨ ਹੋਵੇ, ਸਾਰਾ ਚੱਕਰ ਕਹਿੰਦੇ ਪਪਾਇਆ ਤੇ ਪਪੀਤੇ ਤੋਂ ਬਣੀ ਹੋਈ ਆ। ਤੇ ਇਹ ਕਹਿੰਦੇ ਵੀ ਦਿਨੇ ਹੀ ਲਾਉਣੀ ਆ ਤੇ ਵੀ ਰਾਤ ਨੂੰ ਨਹੀਂ ਲਾਉਣੀ ਹੈਗੀ, ਰਾਤ ਨੂੰ ਲਾ ਕੇ ਨਹੀਂ ਪੈਣੀ। ਤੇ ਇਹਦਾ ਰਿਜ਼ਲਟ ਉਹ ਕਹਿੰਦੇ ਵੀ ਬਹੁਤ ਵਧੀਆ ਹਨਾ। ਤੇ ਇਹ ਮੈਨੂੰ ਪਈ ਆ ਹਨਾ 99 ਰੁਪਏ, 100 ਰੁਪਏ ਦੀ ਪਈ ਆ ਇਹ ਟੂਪ। ਤੇ ਉਹ ਕਹਿੰਦੇ ਵੀ ਲਾ ਕੇ ਦੇਖੋ ਡੇਲੀ ਤੁਸੀਂ, ਵੀ ਬਸ ਨਹਾ ਧੋ ਕੇ ਕਰੀਮ ਵਾਂਗੂ ਹੀ ਲਾਉਣੀ ਆ। ਤੇ ਇਹਦੇ ਵਿੱਚ ਹਨਾ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਹਨਾ ਇਹਦੇ ਵਿੱਚ ਤੱਤ ਪਾਏ ਗਏ ਆ ਤੇ ਹਰਬਲ ਦੀ ਹੈ ਇਹ ਬਣੀ ਹੋਈ। ਬਾਕੀ ਆਪਾਂ ਯੂਜ਼ ਕਰਕੇ ਦੇਖਾਂਗੇ ਹਨਾ ਵੀ ਕਿਵੇਂ ਪਤਾ ਲੱਗਦਾ, ਕਿਵੇਂ ਰਿਜ਼ਲਟ ਦਿੰਦੀ ਹੈ। ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਰਿਜ਼ਲਟ ਵਧੀਆ ਹਨਾ, ਫਿਰ ਜਿਹੜੀ ਵੀ ਭੈਣ ਨੇ ਮੰਗਾਉਣੀ ਹੋਵੇ ਵੀ ਵਰਤ ਸਕਦਾ। ਇਹਦੇ ਵਿੱਚ ਫੇਸ ਵਾਸ਼ ਵੀ ਹੁੰਦਾ, ਸਕਰਬ ਵੀ ਹੁੰਦਾ। ਮੈਂ ਤਾਂ ਇਕੱਲੀ ਟੂਪ ਹੀ ਲੈ ਕੇ ਆਈ ਹਾਂ, ਕਰੀਮ ਹੀ ਲੈ ਕੇ ਆਈ ਹਾਂ। ਮੈਂ ਕਿਹਾ ਚੱਲ ਇਹੀ, ਉਹ ਕਹਿੰਦੇ ਵੀ ਇਹੀ ਲਾਈ ਚੱਲੋ ਡੇਲੀ, ਇਹਦੇ ਨਾਲ ਵੀ ਰਿਜ਼ਲਟ ਵਧੀਆ ਹੁੰਦਾ। ਤੇ ਮੈਂ ਕਿਹਾ ਚੱਲ ਦੇਖ, ਫਿਰ ਮੈਂ ਲੈ ਆਈ ਇਹ। ਮੈਂ ਕਿਹਾ ਚੱਲ ਲੈ ਆਉਂਦੇ ਹਾਂ ਵੀ ਦੇਖ ਲੈਂਦੇ ਵਰਤੇ। ਉਹ ਕਹਿੰਦੇ ਵੀ ਇਹਦੀ ਬਹੁਤ ਡਿਮਾਂਡ ਆ, ਲੋਕ ਲੈ ਕੇ ਜਾਂਦੇ ਆ ਵੀ ਮੰਗਾਉਂਦੇ ਆ ਹਨਾ ਆਰਡਰ 'ਤੇ। ਮੈਂ ਕਿਹਾ ਚੱਲ ਦੇਖ ਲੈਂਦੇ, ਕਿਉਂਕਿ ਮੇਰੇ ਛਾਈਆਂ ਬਹੁਤ ਹੀ ਜ਼ਿਆਦਾ ਹੋਈਆਂ ਪਈਆਂ ਇੱਥੇ ਹਨਾ, ਹੋਰ ਹੀ ਧੱਬੇ ਜਿਹੇ ਬਣੇ ਪਏ ਆ, ਕਿਤੋਂ ਕਾਲਾ ਜਿਹਾ ਹੋਇਆ ਪਿਆ, ਕਾਲੀ ਸਕਿਨ ਹੋਈ ਪਈ ਆ, ਕਿਤੇ ਠੀਕ ਆ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਲਾ ਕੇ ਦੇਖ ਲੈਂਦੇ ਹਾਂ ਵੀ ਕਿਵੇਂ ਰਿਜ਼ਲਟ ਹੁੰਦਾ। ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਹਨਾ ਰਿਜ਼ਲਟ ਦਾ ਕਿਵੇਂ ਬਣਿਆ, ਵੀ ਕਰੀਮ ਨਾਲ ਕਿੰਨਾ ਕੁ ਵਧੀਆ ਰਿਜ਼ਲਟ ਆਇਆ। ਤੇ ਫਿਰ ਆਪਾਂ ਦੇਖ ਲਾਂਗੇ ਤੇ ਹੋਰ ਲੈ ਆਵਾਂਗੇ ਜੇ ਸਹੀ ਰਹੀ ਤਾਂ। ਤੇ ਅੱਜ ਹੈਗਾ ਸੀ ਵੀਰਵਾਰ, 4 ਸਤੰਬਰ ਆ। ਤੇ ਮੈਂ ਕਿਹਾ ਸੀ, ਮੈਂ ਕਿਹਾ ਚੱਲ ਹਨਾ ਅੱਜ ਸ਼ੁੱਕਰਵਾਰ ਹੁੰਦਾ ਮੈਂ ਸਿਰ ਧੋਣਾ ਸੀ। ਮੈਂ ਕਿਹਾ ਚੱਲ ਕੱਲ੍ਹ ਨੂੰ ਧੋਵਾਂਗੇ, ਕੱਲ੍ਹ ਨੂੰ ਆਪਾਂ ਸੁਨੇਹਾ ਹੀ ਉੱਠ ਕੇ ਧੋ ਲੈਣਾ ਸਿਰ, ਤੇ ਸਿਰ ਧੋਵਾਂਗੇ। ਮੌਸਮ ਦੇਖੋ ਜੀ ਫੇਰ ਹਨਾ ਬੱਦਲਵਾਈ ਹੋ ਗਈ, ਬੁਰਾ ਹਾਲ ਕਰ ਰੱਖਿਆ ਰੱਬ ਨੇ, ਐਂ ਲੱਗਦਾ ਬਸ ਹੁਣੇ ਵਰੂਗਾ। ਆਸੇ ਪਾਸੇ ਤਾਂ ਪੈਂਦਾ ਹੋਊਗਾ ਕਾਫੀ ਮੀਂਹ। ਤੇ ਹੁਣ ਹਨਾ ਕਈ ਹੁੰਦੇ ਵੀ ਕੱਲ੍ਹ ਨੂੰ ਨਿਊਜ਼ ਦੇ ਵਿੱਚ ਦਿਖਾਉਂਦੇ ਸੀ ਵੀ ਡੈਮ ਖੋਲ੍ਹ ਤੇ ਭਾਖੜਾ ਡੈਮ ਗੇਟ ਖੋਲ੍ਹ ਤੇ ਭਾਖੜਾ ਡੈਮ ਦੇ 7-7 ਫੁੱਟ। ਕਹਿੰਦੇ ਵੀ ਜਿਹੜੇ ਨਾਲ ਉਹਦੇ ਸਤਲੁਜ ਦਰਿਆ ਦੇ ਨਾਲ ਨਾਲ ਹਨਾ ਪਿੰਡ ਆ, ਸ਼ਹਿਰ ਆ, ਉਹ ਖਾਲੀ ਕਰ ਦਿਓ। ਬਹੁਤ ਬੁਰਾ ਹਾਲ ਹੁੰਦਾ ਜਦੋਂ ਦੇਖਦੇ ਆ ਨਾ ਆਪਦੇ ਆਪ ਨੂੰ, ਐਂ ਹੁੰਦਾ ਵੀ ਹਾਏ ਆਹ ਕੀ ਬਣ ਗਿਆ। ਕਹਿੰਦੇ ਹੁੰਦੇ ਆ ਵੀ ਹਨਾ ਘਰ ਤਾਂ ਇੱਕ ਦਿਨ ਵਾਸਤੇ ਵੀ ਛੱਡਣਾ ਬਹੁਤ ਔਖਾ, ਤੇ ਜਦੋਂ ਆਪਾਂ ਹਨਾ ਇਸ ਹਾਲਤ 'ਚ ਛੱਡ ਕੇ ਜਾਂਦੇ ਹਾਂ, ਬਹੁਤ ਬੁਰਾ ਲੱਗਦਾ, ਬਹੁਤ ਹੀ ਦੁੱਖ ਹੁੰਦਾ। ਬਾਕੀ ਕੀ ਕਰੀਏ ਜੀ, ਪਰਮਾਤਮਾ ਦਾ ਹਨਾ ਜਿਹੜਾ ਕਹਿਰ ਪਰਮਾਤਮਾ ਨੇ ਢਾਇਆ, ਉਹਦੇ ਮੂਹਰੇ ਕੋਈ ਨਹੀਂ ਕੁਛ ਕਰ ਸਕਦਾ। ਤੇ ਬਸ ਆਪਾਂ ਤਾਂ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਬਸ ਹਨਾ ਹੁਣ ਬਸ ਕਰ ਰੱਬਾ, ਬਖਸ਼ ਦੇ ਦੁਨੀਆ ਨੂੰ, ਬਸ ਹੁਣ ਬਹੁਤ ਪਾ ਲਿਆ ਮੀਂਹ, ਬਹੁਤ ਘਰ ਉਜਾੜ ਤੇ ਬਸ, ਕਿਉਂਕਿ ਕਈਆਂ ਦੇ ਛੱਤਾਂ ਡਿੱਗਦੀਆਂ, ਬਹੁਤ ਮੌਤਾਂ ਹੋਈਆਂ ਹਨਾ। 30-40 ਦੱਸਦੇ ਸੀ, ਅਗਸਤ ਤੋਂ ਲੈ ਕੇ ਸਤੰਬਰ ਤੱਕ 30-40 ਮੌਤਾਂ ਹੋ ਗਈਆਂ। ਬਹੁਤ ਬੁਰਾ ਹਾਲ ਹੋਇਆ ਪਿਆ।
ਤੇ ਬਸ ਫਿਰ ਮੈਂ ਹੁਣ ਹਨਾ ਚਾਹ ਬਣਾਉਣੀ ਹੈ ਜੀ, ਚਾਹ ਬਣਾਉਂਦੇ ਆ। ਤੇ ਇੱਧਰ ਮੇਰੇ ਰਬੜ ਬੈਂਡ ਆ ਸਾਰੇ ਧੋਣ ਵਾਲੇ ਆ, ਉਹਨਾਂ ਨੂੰ ਧੋਊਂਗੀ, ਵਾਸ਼ ਕਰੂੰਗੀ ਚੰਗੀ ਤਰ੍ਹਾਂ। ਚਲੋ ਜੀ, ਆਪਾਂ ਚਾਹ ਬਣਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ।
ਤੇ ਇੱਥੇ ਦੁਪਹਿਰ ਦਾ ਨਾ ਹੋ ਗਿਆ ਸੀ ਲੰਚ ਤਿਆਰ, ਤੇ ਆ ਜਾਓ ਜੀ, ਤੁਸੀਂ ਵੀ ਕਰ ਲਓ। ਤੇ ਬਸ ਹੈ ਨਾ ਮੈਂ ਰੋਟੀ ਬਣਾਤੀ ਸੀ, ਰਿਸ਼ੂ ਨੂੰ ਅਰਬੀ ਨਾਲ ਦੇ ਦਿੱਤੀ ਸੀ, ਮੈਂ ਪਕੌੜੇ ਨਾਲ ਖਾ ਲਈ ਸੀ। ਤੇ ਇੱਥੇ ਹੀ ਕਰਦੇ ਆਪਾਂ ਵੀਡੀਓ the and. ਤੇ ਰੋਟੀ ਬਣਾ ਕੇ ਤੇ ਬਸ ਇੱਥੇ ਵੀਡੀਓ the and ਕਰਦੇ ਹਾਂ ਆਪਾਂ। ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਤੇ ਸਾਡੇ ਚੈਨਲ ਦੇ ਉੱਪਰ ਜਾ ਕੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਧੰਨਵਾਦ ਜੀ।